ਨਕੋਦਰ ਦੇ ਵਿੱਚ ਚੋਰ ਹੋਏ ਸਰਗਰਮ। ਜਿਵੇਂ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਨਕੋਦਰ ਦੇ ਪਿੰਡ ਸ਼ੰਕਰ ਦੀਆਂ ਤਸਵੀਰਾਂ, ਜਿੱਥੇ ਚੋਰਾਂ ਵੱਲੋਂ ਇੱਕ ਵੱਡਾ ਮੋਟਾ ਹੱਥ ਮਾਰਿਆ ਗਿਆ। ਇਹ ਤਸਵੀਰਾਂ ਨਕੋਦਰ ਦੇ ਪਿੰਡ ਸ਼ੰਕਰ ਦੀਆਂ, ਇੱਕ ਪਰਿਵਾਰ ਦੇ ਘਰ ਦੇ ਵਿੱਚ ਗ੍ਰਿਲ ਪੱਟ ਕੇ ਜਿਹੜੇ ਚੋਰ ਅੰਦਰ ਵੜੇ ਔਰ ਉਹਨਾਂ ਵੱਲੋਂ ਵੱਡੀ ਚੋਰੀ ਦਾ ਅੰਜਾਮ ਦਿੱਤਾ ਗਿਆ। ਇਹ RB India TV News ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਨਕੋਦਰ ਦੇ ਪਿੰਡ ਸ਼ੰਕਰ ਦੀਆਂ। ਅੰਦਰ ਵੜ ਕੇ ਦਰਵਾਜ਼ੇ ਨੂੰ ਕੁੰਡੀ ਲਾ ਦਿੱਤੀ ਗਈ ਔਰ ਅੰਦਰ ਜਿੰਨਾ ਵੀ ਸਮਾਨ ਪਿਆ ਸੀ ਫੋਲਾ ਫਰਾਲੀ ਕਰਕੇ ਉੱਥੋਂ ਸੋਨਾ ਜਿਹੜਾ ਲੈ ਕੇ ਗਏ। ਹੋਰ ਵੀ ਨਿੱਕਾ ਸਮਾਨ ਛੋਟਾ ਖਿਲਾਰ ਕੇ ਉਹਦੇ ਵਿੱਚੋਂ ਫਰੋਲਾ ਫਰਾਲੀ ਕਰਕੇ ਇਹ ਵੱਡੀ ਚੋਰੀ ਨੂੰ ਅੰਜਾਮ ਦਿੱਤਾ ਗਿਆ। ਇਹ ਨਕੋਦਰ ਦੇ ਪਿੰਡ ਸ਼ੰਕਰ ਦੀਆਂ ਤਸਵੀਰਾਂ, ਜੋ ਪੀੜਤ ਦੱਸ ਰਿਹਾ ਹੈ ਕਿਵੇਂ ਚੋਰ ਇੱਥੋਂ ਅੰਦਰ ਵੜ ਕੇ ਆਪਣਾ ਜਿਹੜਾ ਰਸਤਾ ਸਾਫ਼ ਕੀਤਾ ਉਹਨਾਂ ਨੇ, ਅੰਦਰ ਵੜ ਕੇ ਜਿਹੜੀ ਚੋਰੀ ਨੂੰ ਹੱਥ ਮਾਰਿਆ। ਇਹ ਰਾਤ ਦੀ ਘਟਨਾ ਤੇ ਇੱਥੇ ਦੱਸ ਰਹੇ ਆ ਵੀ ਵੱਡੀ ਚੋਰੀ ਨੂੰ ਜਿਹੜਾ ਅੰਜਾਮ ਦਿੱਤਾ ਗਿਆ, 5 ਤੋਂ 6 ਤੋਲੇ ਜਿਹੜੇ ਸੋਨਾ ਲੈ ਗਏ।
ਹਾਂਜੀ ਅੰਕਲ ਜੀ, ਕੀ ਨਾਮ ਜੀ?
ਮੇਰਾ ਨਾਮ ਅਵਤਾਰ ਸਿੰਘ ਜੀ।
ਕੀ ਗੱਲਬਾਤ ਕੀ ਹੋਈ ਆ?
ਵੀ ਜੀ ਅਸੀਂ ਰਾਤ ਸੁੱਤੇ ਪਏ ਸੀਗੇ, ਚੋਰਾਂ ਨੇ ਕਿਤੇ ਪਿੱਛੇ ਧਾਵਾ ਬੋਲ ਦਿੱਤਾ ਤੇ ਸਾਡੇ ਇੱਧਰ ਕੁੰਡੇ ਕੰਡੇ ਲਾਏ ਸੀ ਤੇ ਸਵੇਰ ਨੂੰ ਉੱਠੇ ਆ ਤੇ ਮੈਂ ਉਹ ਪਿੱਛੇ ਪਿੱਛੇ ਪਸ਼ੂ ਦੇਖਣੇ ਸੀਗੇ, ਉਹ ਖੋਲ੍ਹ ਕੇ ਉਹ ਦੇਖਿਆ ਤਾਂ ਉਹ ਗੇਟ ਨਹੀਂ ਖੁੱਲ੍ਹਦਾ। ਮੈਂ ਜਦ ਪਿੱਛੇ ਦੀ ਹੋ ਕੇ ਉੱਪਰੋਂ ਕਮਰਿਆਂ ਦੇ ਬਾਹਰ ਦੀ ਗਿਆ ਤਾਂ ਉਹ ਤਾਕੀਆਂ ਸਾਰੀਆਂ ਭੰਨੀਆਂ ਆ, ਉਹ ਗਰਿੱਲਾਂ ਵੀ ਤੋੜੀ ਆ। ਤਾਂ ਦੇਖਿਆ ਅੰਦਰ ਸਾਰਾ ਸਮਾਨ ਸਮੂਨ ਕੱਢ ਕੇ ਸੁੱਟਿਆ। ਫਿਰ ਪੁਲਿਸ ਨੂੰ ਅਸੀਂ ਰਿਪੋਰਟ ਕੀਤੀ, ਪੁਲਿਸ ਵਾਲੇ ਆਏ, ਉਹ ਕਹਿੰਦੇ ਵੀ ਕੀ ਨੁਕਸਾਨ ਹੈ? ਕਿ ਨੁਕਸਾਨ ਤਾਂ ਤੁਸੀਂ ਅੰਦਰ ਵੜ ਕੇ ਦੇਖੋ, ਪਹਿਲਾਂ ਗੇਟ ਖੋਲ੍ਹੋ, ਅਸੀਂ ਅੰਦਰ ਹੀ ਨਹੀਂ ਜਾ ਸਕਦੇ ਕਿਸੇ ਪਾਸੇ ਦੀ। ਉਹ ਤਾਂ ਨਿਕਲ ਗਏ ਤੇ ਪੁਲਿਸ ਵਾਲਿਆਂ ਨੇ ਆਪ ਉੱਥੇ ਵੜ ਕੇ ਵਿੱਚ ਜਦੋਂ ਅੰਦਰ ਗੇਟ ਖੋਲ੍ਹਿਆ ਤਾਂ ਫਿਰ ਅਸੀਂ ਦੇਖਿਆ। ਤੇ ਉਹ ਕਹਿੰਦੇ ਉਹ ਕਹਿੰਦੇ ਨੁਕਸਾਨ ਕਿੰਨਾ ਕੁ ਹੋਇਆ?
ਕਿੰਨਾ ਕਿੰਨਾ ਕੁ ਨੁਕਸਾਨ ਹੋ ਗਿਆ?
ਕਿ ਵੀ ਅਸੀਂ ਹੁਣ ਐਡੀ ਛੇਤੀ ਤਾਂ ਦੇਖ ਨਹੀਂ ਸਕਦੇ। ਉਹ ਲਿਖ ਕੇ ਲੈ ਗਏ ਕਿ ਵੀ ਦੇਖ ਕੇ ਦਿਨ ਨੂੰ ਤੁਹਾਨੂੰ ਦੱਸ ਦੇਵਾਂਗੇ। ਸਮਾਨ ਸਾਡਾ ਕੋਈ 6 ਕੁ ਤੋਲੇ ਸੋਨਾ।
ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
ਨੁਕਸਾਨ ਤਾਂ ਤਕਰੀਬਨ ਜੀ 6-7, 7 ਕੁ ਲੱਖ ਦਾ ਹੋ ਗਿਆ। ਕੋਈ ਘੜੀਆਂ ਘੁੜੀਆਂ ਵੀ ਸੀਗੀਆਂ ਬਾਹਰਲੀਆਂ, ਕਈਆਂ ਨੂੰ ਦੇਣੀਆਂ ਹੁੰਦੀਆਂ ਮੁੰਡਿਆਂ ਨੂੰ, ਉਹ ਵੀ ਵਿੱਚ ਲੈ ਗਏ। ਤੇ ਹੋਰ ਸਮਾਨ ਸੋਨਾ ਗਹਿਣਿਆਂ ਦੇ ਰੂਪ 'ਚ ਸੀਗਾ, ਕਈ ਤਰ੍ਹਾਂ ਦਾ ਹੁੰਦਾ ਤੁਹਾਨੂੰ ਪਤਾ।
ਕੋਈ ਕੈਸ਼ ਵਗੈਰਾ ਵੀ ਸੀਗਾ?
ਕੈਸ਼ ਵੀ ਥੋੜ੍ਹਾ ਬੜਾ ਸੀ, ਜਿਹੜੇ ਸਾਡੇ ਜੇਬਾਂ ਦੇ ਕੱਪੜੇ ਕੁਪੜੇ ਟੰਗੇ ਸੀਗੇ ਉਹਨਾਂ ਦੇ ਵਿੱਚੋਂ ਲੈ ਗਏ। ਪੜੇ ਪਾਸਪੋਰਟ ਕਾਪੀਆਂ ਜਿਹੜੀਆਂ ਬੈਂਕ ਦੀਆਂ, ਉਹ ਕੁਛ ਬਾਹਰ ਸੱਟ ਗਏ, ਕੁਛ ਐਨਕਾਂ ਊਨਕਾਂ ਹੋਰਾ ਪਰਾ ਬਹੁਤ ਬਾਹਰ ਸੱਟ ਗਏ, ਕੈਂਚੀਆਂ ਕੁੰਚੀਆਂ। ਉਹਨਾਂ ਜੀ ਸਾਰਾ ਸਮਾਨ ਐਨ ਤੋੜ ਫੋੜ ਕੀਤਾ ਚੰਗੀ ਤਰ੍ਹਾਂ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆਪਣੇ?
ਨਹੀਂ, ਸੀਸੀਟੀਵੀ ਕੈਮਰੇ ਨਹੀਂ ਹੈ ਆਪਣੇ ਜੀ ਇੱਥੇ।
ਆਸੇ ਪਾਸੇ ਕਿਤੇ ਲੱਗੇ ਹੋਣ?
ਆਪਣੇ ਗੁਆਂਢ ਹੈ ਲੱਗੇ।
ਉਹਦੇ ਚ ਕੁਛ ਆਇਆ?
ਉਹਨਾਂ 'ਚ ਇਹਨਾਂ ਨਹੀਂ, ਮੇਰੇ ਖਿਆਲ ਪੁਲਿਸ ਵਾਲਿਆਂ ਨੇ ਤਾਂ ਨਹੀਂ ਦੇਖਿਆ, ਇਹਨਾਂ ਨੇ ਸ਼ਾਇਦ ਦੇਖਿਆ ਹੋਊਗਾ। ਕਹਿੰਦੇ 1 ਵਜੇ ਤੱਕ ਨਹੀਂ ਆਇਆ ਬਾਕੀ ਨਹੀਂ।
ਪੁਲਿਸ ਆਈ ਸੀ ਮੌਕੇ ਤੇ?
ਹਾਂ, ਪੁਲਿਸ ਆਈ ਸੀ ਜੀ ਸਵੇਰੇ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਵੀ ਚੋਰਾਂ ਨੂੰ ਪਤਾ ਕਰਕੇ ਉਹਨਾਂ ਨੂੰ ਫੜੇ ਜਾਣ, ਸਾਨੂੰ ਇਨਸਾਫ ਦਿੱਤਾ ਜਾਵੇ, ਸਾਡਾ ਸਮਾਨ ਮਿਲ ਜਾਵੇ। ਹੋਰ ਅਸੀਂ ਉਹਨਾਂ ਤੋਂ ਕੀ ਲੈਣਾ?
ਇਹ ਜਿਹੜਾ ਘਰ ਹੈਗਾ ਤੁਹਾਡਾ, ਕਿੱਥੇ ਹੈਗਾ ਇਹ?
ਇਹ ਸਾਡਾ ਜੀ ਸ਼ੰਕਰ ਤੋਂ ਕੋਈ ਕਿਲੋਮੀਟਰ ਦੂਰ ਦੂਰ ਤੇ ਚੱਕਲਾਂ ਰੋਡ ਤੇ, ਇਹ ਤੋਂ ਗਾਂਹ ਟਰੈਕਟਰਾਂ ਦੀ ਵਰਕਸ਼ਾਪ ਆ ਇਸ ਰੋਡ ਤੇ। ਇੱਥੇ ਗੋਬਿੰਦਾ ਕੋ ਜਿਹੜੀ ਮੇਨ ਰੋਡ ਜਾਂਦੀ ਆ ਗਾਹਾਂ, ਉਹ ਤੋਂ ਕੋਈ 90 ਕਰਮ ਤੇ ਆ।